ਜਾਣੀ ਆ ਝੰਡੀ। ਨਾ ਨਾ, ਕੋਈ ਨਹੀਂ, ਬਸ ਇਧਰ ਇਧਰ।
ਹੈਂ
ਤਿੰਨੇ ਬਹਿ ਗਏ ਡਰਾਈਵਰ
ਹੈਂ ਹੈਂ ਕਿੱਦਾਂ? ਪਹਿਲਾਂ ਵਾਈਟ ਹੀ ਨਾ ਕਰ ਲਈਏ, ਪਹਿਲਾਂ ਵਾਈਟ ਹੀ ਕਰ ਲਓ ਅੱਜ,
ਇੱਥੇ ਖੜ। ਯਾਰ ਗੱਡੀ ਲੁਕ ਜਾਣੀ ਹੈ, ਫਾਇਦਾ ਕੀ ਹੈ?
ਗੱਡੀ ਚੱਲਦੀ ਰਹਿਣ ਦਿਓ, ਤੁਹਾਡਾ ਰੌਲਾ ਵੀ ਬੰਦ ਰਹੂਗਾ।
ਇਹ ਆਲਾ ਆਲਾ ਲੈ ਸੌਖੇ ਸਰ ਨਾਲ ਆ ਜਾ ਜੇ ਪਰਲੇ ਪਾਸੇ ਹੋ
ਇੱਧਰ ਆ ਜਾਓ।
ਚੀਮਾ ਸਾਹਿਬ, ਕਿੰਨੀਆਂ ਐਂਬੂਲੈਂਸਾਂ ਭੇਜੀਆਂ ਜਾ ਰਹੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਇਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚਣਗੀਆਂ ਔਰ ਕੀ ਕੁਝ ਮਦਦ ਕਰਨਗੀਆਂ?
ਸੈਂਟਰ ਜਾ ਖੜ ਜਾ, ਖੜ ਜਾ, ਬਾਈ ਕੈਮਰੇ ਰੈਡੀ ਨੇ? ਹੈ ਮਾਈਕ ਛੱਡ ਦੇ, ਹੋਰ ਦੱਸ, ਅੱਗੇ ਬੋਲੋ।
ਮੈਂ ਆਈ ਗੰਭੀਰ ਆਪਦਾ ਕੋਸ਼ਿਸ਼ ਕੀਤਾ ਕੇਂਦਰ ਸਰਕਾਰ ਨੇ ਥੋੜਾ ਜਿਹਾ ਕੀ
ਖੜ ਜਾ ਬਾਈ, ਰੈਡੀ ਹੋ ਸਾਰੇ? ਆ ਕੈਮਰਾ ਥੱਲੇ ਕਿਹਦੇ ਤੇਰੇ ਪਾਸੇ? ਸਰ, ਅੱਜ ਮੈਡੀਕਲ ਵੈਨਾਂ ਨੂੰ ਰਵਾਨਾ ਕਰ ਰਹੇ ਹੋ, ਕਿੱਥੇ ਕਿੱਥੇ ਜਾਣਗੀਆਂ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਕੰਮਕਾਜ ਹੈਗਾ ਉਹ ਇਹਨਾਂ ਦਾ ਕਰਨਾ?
ਦੇਖੋ, ਅੱਜ ਸਾਡੀ ਮੋਹਾਲੀ ਦੀ ਟੀਮ ਨੇ ਬਹੁਤ ਵੱਡਾ ਉਪਰਾਲਾ ਕੀਤਾ ਗਾ। ਸਾਡੇ ਐਮਐਲਏ ਸਾਹਿਬਾਨ ਨੇ ਅੱਜ ਤਿੰਨ ਸਾਡੀਆਂ ਮੈਡੀਕਲ ਦੀਆਂ ਵੈਨਾਂ, ਜਿਹਦੇ ਅੰਦਰ ਡਾਕਟਰ ਹੋਣਗੇ, ਨਰਸਾਂ ਹੋਣਗੀਆਂ, ਜਿਹਦੇ ਅੰਦਰ ਫਾਰਮਾਸਿਸਟ ਹੋਊਗਾ ਔਰ ਸਾਰੀਆਂ ਮੈਡੀਸਨ ਹੋਣਗੀਆਂ। ਇਹ ਜਿੱਥੇ ਜਿੱਥੇ ਵੀ ਹੜ੍ਹ ਆਇਆਗਾ, ਬਾੜ ਪੀੜਤ ਇਲਾਕਾ ਗਾ, ਉਹ ਸਾਰੇ ਇਲਾਕਿਆਂ 'ਚ ਜਾਣਗੀਆਂ। ਉੱਥੇ ਜਾ ਕੇ ਮਰੀਜ਼ਾਂ ਦਾ, ਆਮ ਲੋਕਾਂ ਦਾ, ਆਮ ਜਨਤਾ ਦਾ ਜਿਹੜਾ ਉਹ ਚੈੱਕਅਪ ਕਰਨਗੀਆਂ। ਚੈੱਕਅਪ ਕਰਨ ਤੋਂ ਬਾਅਦ ਜਿਹੜੀਆਂ ਮੁੱਢਲੀ ਸਹੂਲਤ ਦਿੱਤੀਆਂ ਜਾਣਗੀਆਂ, ਦਵਾਈਆਂ ਦਿੱਤੀਆਂ ਜਾਣਗੀਆਂ। ਜਿਹੜੇ ਛੋਟੀ ਮੋਟੀ ਕੋਈ ਕਿਸੇ ਨੂੰ ਬਿਮਾਰੀ ਹੋਊਗੀ, ਉਹਦਾ ਮੌਕੇ ਤੇ ਇਲਾਜ ਕਰ ਦਿੱਤਾ ਜਾਊਗਾ। ਜੇਕਰ ਕਿਸੇ ਨੂੰ ਕੋਈ ਵੱਡਾ ਟ੍ਰੀਟਮੈਂਟ ਦੀ ਲੋੜ ਹੋਊਗੀ ਜਾਂ ਉਹਨੂੰ ਜਿਹੜਾ ਨੇੜਲੇ ਹਸਪੀਟਲ ਦੇ ਅੰਦਰ ਵੀ ਲਿਜਾਇਆ ਜਾਊਗਾ। ਸੋ ਕਹਿਣ ਦਾ ਭਾਵ ਆ, ਇਹਦੇ ਨਾਲ ਜਿਹੜੀਆਂ ਪਾਣੀ ਤੋਂ ਬਿਮਾਰੀਆਂ ਹੋਣਗੀਆਂ, ਜਿਹੜਾ ਪਾਣੀ ਆਇਆ, ਹੜ੍ਹ ਆਇਆ, ਉਹਦੇ ਕਰਕੇ ਬਿਮਾਰੀਆਂ, ਜਾਂ ਜੇ ਜਨਰਲ ਕਿਸੇ ਨੂੰ ਹੋਰ ਵੀ ਬਿਮਾਰੀ ਆ, ਉਹਦਾ ਵੀ ਚੈੱਕਅਪ ਹੋਊਗਾ। ਤਾਂ ਮੈਂ ਸਮਝਦਾ ਇੱਕ ਵੱਡੀ ਸਹੂਲਤ ਜਿਹੜੀ ਆ ਉਹ ਲੋਕਾਂ ਨੂੰ ਮਿਲੇਗੀ। ਔਰ ਨਾਲ ਦੀ ਨਾਲ ਜਿਹੜਾ ਇਹਦੇ ਨਾਲ ਦਵਾਈਆਂ ਨੇਗੀਆਂ, ਉਹ ਸਾਰੀਆਂ ਦਵਾਈਆਂ ਵੀ ਇਸ ਤਿੰਨੇ ਵੈਨਾਂ ਦੇ ਅੰਦਰ ਮੌਜੂਦ ਨੇਗੀਆਂ। ਉਹ ਦਵਾਈਆਂ ਵੀ ਮੌਕੇ ਤੇ ਡਾਕਟਰ ਜਿਹੜਾ ਉੱਥੇ ਮਰੀਜ਼ਾਂ ਨੂੰ ਜਾਂ ਆਮ ਲੋਕਾਂ ਨੂੰ ਮੁਹੱਈਆ ਕਰਵਾਉਣਗੇ।
ਚੀਮਾ ਸਾਹਿਬ, ਕਿੰਨੇ ਜ਼ਿਲ੍ਹਿਆਂ ਦੇ ਵਿੱਚ ਇਹ ਵੈਨਾਂ ਜਾਣਗੀਆਂ ਜੀ?
ਦੇਖੋ, ਹਜੇ ਤਾਂ ਅਸੀਂ ਮੁੱਢਲਾ ਪੰਤਾਲੀ ਦਿਨ ਦਾ ਇਹਨਾਂ ਦਾ ਟਾਈਮ ਬਣਾ ਕੇ ਦਿੱਤਾਗਾ ਕਿ ਪੰਤਾਲੀ ਦਿਨ ਇਹ ਵੱਖ-ਵੱਖ ਜਗ੍ਹਾ ਤੇ ਜਾਣਗੀਆਂ, ਉਸ ਸ਼ਡਿਊਲ ਦੇਤਾ। ਹਰੇਕ ਪਿੰਡ ਦੇ ਅੰਦਰ ਚ ਦੋ ਸੌ ਮਰੀਜ਼ ਆ, ਚਾਰ ਸੌ ਮਰੀਜ਼ ਆ, ਹਰੇਕ ਪਿੰਡ ਦੇ ਅੰਦਰ ਪੂਰਾ ਪੂਰਾ ਚੈੱਕਅਪ ਕਰਕੇ ਨਿਕਲਣਗੀਆਂ, ਉਹ ਜਿੰਨਾ ਟਾਈਮ ਲੱਗ ਜੇ। ਸੋ ਵੱਖ-ਵੱਖ ਜ਼ਿਲ੍ਹਿਆਂ 'ਚ ਆਉਣ ਵਾਲੇ ਸਮੇਂ 'ਚ ਹੋਰ ਵੀ ਭੇਜਾਂਗੇ, ਪਰ ਲੇਕਿਨ ਅੱਜ ਇਹ ਤਿੰਨ ਵੈਨਾਂ ਤਿੰਨ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾਣਗੀਆਂ।
ਚੀਮਾ ਸਾਹਿਬ, ਵਿਧਾਨ ਸਭਾ ਦਾ ਜਿਹੜਾ ਸਪੈਸ਼ਲ ਸੱਤਰ ਬੁਲਾਇਆ ਗਿਆ ਹੈ, ਕੀ ਫਾਇਦਾ ਜਿਹੜਾ ਹੈ ਕਿਸਾਨਾਂ ਨੂੰ ਜਿਹੜਾ ਮਿਲੂਗਾ ਜਾਂ ਫਿਰ ਜਿਹੜੇ ਬਾੜ੍ਹ ਪ੍ਰਭਾਵਿਤ ਇਲਾਕੇ ਦੇ?
ਦੇਖੋ, ਅੱਜ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ ਸੀਗਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆਗਾ, ਜਿਹਦੇ ਅੰਦਰ ਅਸੀਂ ਜਿਹੜੇ ਹੜ੍ਹ ਆਏ ਨੇਗੇ ਉਹਨਾਂ ਨੂੰ ਲੈ ਕੇ ਕਾਫੀ ਸਾਰੇ ਐਕਟ ਨੇਗੇ, ਉਹਨਾਂ ਦੇ ਵਿੱਚ ਸੋਧਾਂ ਕਰਨੀਆਂ ਨੇਗੀਆਂ, ਕਾਫੀ ਸਾਰੀਆਂ ਪੇਚੀਦਗੀਆਂ ਨੇਗੀਆਂ, ਕਾਫੀ ਉਹਨਾਂ ਦੇ ਅੰਦਰ ਸਖਤ ਜਿਹੜੀਆਂ ਪਾਬੰਦੀਆਂ ਲਾਈਆਂ ਹੋਈਆਂ ਨੇ, ਜਿਹਦੇ ਕਰਕੇ ਰਾਹਤ ਜਿਹੜੀ ਆ ਪਹੁੰਚਣੀ ਦੇ ਪਹੁੰਚਣ ਦੇ ਵਿੱਚ ਮੁਸ਼ਕਲ ਆ ਰਹੀ ਹੈਗੀ। ਸੋ ਅਸੀਂ ਉਹਨਾਂ ਨੂੰ ਸੁਖਾਲਾ ਕਰਾਂਗੇ ਤਾਂ ਕਿ ਰਾਹਤ ਪੈਕੇਜ ਜਿਹੜਾ ਉਹ ਜਲਦੀ ਤੋਂ ਜਲਦੀ ਜਿਹੜਾ ਉਹ ਹਰ ਇੱਕ ਜਿਹੜਾ ਹੜ੍ਹ ਪੀੜਤ ਤੱਕ ਪਹੁੰਚ ਸਕੇ।
ਕੇਂਦਰ ਨੇ ਗੰਭੀਰ ਆਪਦਾ ਘੋਸ਼ਿਤ ਕੀਤਾ ਸੁਣਨਾ ਚਾਹੇ, ਕੀ ਕਹੋਗੇ ਇਹਦੇ ਬਾਰੇ ਫੰਡ ਦੀ?
ਦੇਖੋ, ਹਜੇ ਤੱਕ ਤੁਸੀਂ ਇਹ ਗੱਲ ਕਹਿ ਰਹੇ ਹੋਗੇ, ਹਜੇ ਜਦੋਂ ਆਰਡਰ ਆਉਣਗੇ ਜਦੋਂ ਆਰਡਰ ਆਉਣਗੇ ਜੀ, ਆਰਡਰ ਆਉਣ ਤੋਂ ਆਰਡਰ ਆਉਣ ਤੋਂ ਬਾਅਦ ਬਿਲਕੁਲ ਇਹਦੇ ਤੇ ਕਮੈਂਟ ਕਰਾਂਗੇ।
ਟੈਂਡਰ ਤੇ ਪ੍ਰਾਈਵੇਟ ਚੱਲ ਰਹੀ ਐਮਐਚ ਵਨ ਤੋਂ ਗੱਲ ਹੈ।
ਸਰ, ਜਿਸ ਤਰੀਕੇ ਦੇ ਨਾਲ ਪੰਜ ਏਕੜ ਤੱਕ ਦੀ ਪਾਬੰਦੀ ਹੈ, ਇੱਕ ਮੁਆਵਜ਼ੇ ਦੀ ਅਠਾਹਠ ਸੌ ਤੱਕ ਦੀ ਪਾਬੰਦੀ ਹੈ, ਉਹਨਾਂ ਪਾਬੰਦੀਆਂ ਨੂੰ ਪੰਜਾਬ ਸਰਕਾਰ ਦੂਰ ਕਰੇਗੀ?
ਦੇਖੋ, ਹਜੇ ਸਾਡੀ ਕਾਨੂੰਨੀ ਟੀਮਾਂ, ਜਿਹੜੀਆਂ ਕਾਨੂੰਨੀ ਮਾਹਰ ਦੀਆਂ ਟੀਮਾਂ ਨੇ, ਉਹ ਲੱਗੀਆਂ ਹੋਈਆਂ ਨੇਗੀਆਂ। ਬਿਲਕੁਲ ਛੱਬੀ ਤੋਂ ਪਹਿਲਾਂ ਪਹਿਲਾਂ ਖਰੜਾ ਤਿਆਰ ਕਰਕੇ ਪੰਜਾਬ ਦੀ ਕੈਬਨਿਟ ਦੇ ਅੰਦਰ ਪੇਸ਼ ਕਰਾਂਗੇ। ਉੱਥੇ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਫੈਸਲਾ ਲੈਣਗੇ ਕਿ ਕਿਹੜੇ ਕਿਹੜੀਆਂ ਕਾਨੂੰਨੀ ਜਿਹੜੀਆਂ ਅੜਚਨਾਂ ਨੇ ਉਹਨਾਂ ਨੂੰ ਸੋਧਣਾਗਾ, ਕਿਉਂਕਿ ਬਹੁਤ ਸਾਰੀਆਂ ਕਾਨੂੰਨੀ ਅੜਚਨਾਂ ਨੇਗੀਆਂ। ਕਿਉਂਕਿ ਜੇ ਆਪਾਂ ਗੱਲ ਕਰੀਏ ਜਿਹੜਾ ਸਟੇਟ ਡਿਸਾਸਟਰ ਮੈਨੇਜਮੈਂਟ ਐਕਟ ਆ ਉਹਦੀ ਗੱਲ ਕਰੀਏ, ਨੈਸ਼ਨਲ ਡਿਸਾਸਟਰ ਮੈਨੇਜਮੈਂਟ ਐਕਟ ਆ ਉਹਦੀ ਗੱਲ ਕਰੀਏ, ਤਾਂ ਹੋਰ ਬਹੁਤ ਸਾਰੇ ਐਕਟ ਨੇ। ਜੇ ਮਾਈਨਿੰਗ ਦੀ ਗੱਲ ਕਰੀਏ, ਕਿਉਂਕਿ ਹੁਣ ਮਾਈਨਿੰਗ ਜਿਹੜੀ ਆ ਡੀਸਿਲਟਿੰਗ ਕਰਨੀ ਆ, ਤਾਂ ਉਹਨਾਂ ਦੇ ਅੰਦਰ ਕਾਫੀ ਸਾਰੀਆਂ ਸੋਧਾਂ ਕਰਨ ਦੀ ਜ਼ਰੂਰਤ ਆ, ਨਹੀਂ ਕਿਤੇ ਨਾ ਕਿਤੇ ਜਿਹੜੇ ਲੋਕ ਖੱਜਲ ਖੁਆਰ ਹੋਣਗੇ। ਸੋ ਲੋਕਾਂ ਨੂੰ ਰਾਹਤ ਕਿਵੇਂ ਦੇਣੀ ਆ? ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਮ ਆਦਮੀ ਪਾਰਟੀ ਦਾ ਇੱਕੋ ਇੱਕ ਟੀਚਾ ਗਾ ਕਿ ਲੋਕਾਂ ਨੂੰ ਰਾਹਤ ਦੇਣ ਦੇ ਲਈ ਅਸੀਂ ਆਪਦੇ ਐਕਟ ਦੇ ਜਿਹੜੇ ਉਹਨਾਂ 'ਚ ਸੋਧ ਕਰਾਂਗੇ ਤਾਂ ਕਿ ਲੋਕਾਂ ਤੱਕ ਰਾਹਤ ਜਿਹੜੀ ਆ ਉਹ ਜਲਦੀ ਤੇ ਅੱਛੇ ਤਰੀਕੇ ਨਾਲ ਪਹੁੰਚ ਸਕੇ।
ਚੀਮਾ ਸਾਹਿਬ, ਕੱਲ ਰਾਹੁਲ ਗਾਂਧੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਫੇਰ ਇੱਕ ਵਾਰੀ ਵੋਟ ਚੋਰੀ ਦਾ ਜਿਹੜਾ ਹੈ ਉਹਨਾਂ ਨੇ ਪੂਰਾ ਅ, ਕਹਿੰਦੇ ਪ੍ਰੂਫ ਦਿੱਤਾ ਹੈ ਕਿ ਜਿਸ ਨੇ ਕੰਪਲੇਂਟ ਕੀਤੀ, ਕਹਿੰਦੇ ਉਸ ਨੂੰ ਵੀ ਨਹੀਂ ਪਤਾ ਔਰ ਜਿਹਦੇ ਖਿਲਾਫ ਕੰਪਲੇਂਟ ਹੋ ਕੇ ਵੋਟ ਕੈਂਸਲ ਹੋਈ, ਉਹਨੂੰ ਵੀ ਨਹੀਂ ਪਤਾ। ਉਸ ਨੂੰ ਲੈ ਕੇ ਕਿੱਦਾਂ ਦੇ